ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ ਫਾਰਮਟਰੈਕ 60 tractor ਆ, ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ?
ਹਾਂਜੀ।
ਸਭ ਤੋਂ ਪਹਿਲਾਂ ਯਾਰ ਜਿਹੜਾ ਫਾਰਮ 60 ਹੈ, ਮਾਡਲ ਕਿਹੜਾ ਬਾਈ?
ਇਹ 97 ਮਾਡਲ ਆ ਵੀਰੇ, ਡਬਲ ਕਲੱਚ ਆ ਇਹ।
1997 ਮਾਡਲ ਆ, ਡਬਲ ਕਲੱਚ ਆ, ਪੰਜਾਬ ਨੰਬਰ ਆ।
ਹਾਂਜੀ, PB08 Jalandhar ਦਾ ਜੀ।
ਠੀਕ ਆ, PB08 Jalandhar ਦਾ tractor ਦਾ ਨੰਬਰ ਆ। ਗੱਲ ਕਰੀਏ ਬਈ ਟਾਇਰਾਂ ਦੀ।
ਟਾਇਰ ਮੂਹਰਲੇ ਹੈਗੇ ਆ ਵੀਰੇ 65 ਤੋਂ 70 ਪੈਸੇ MRF company ਦੇ, ਮਗਰਲੇ 80 ਪੈਸੇ ਜਮਾਂ ਸਹੀ ਟਾਇਰ ਬਿਰਲਾ ਕੰਪਨੀ ਦੇ।
ਠੀਕ ਆ, ਮਗਰਲੇ ਬਾਈ? ਠੀਕ ਆ, ਤੇ ਗੱਲ ਕਰੀਏ ਬਾਈ tractor ਦੇ ਰੰਗ ਪੇਂਟ ਦੀ।
ਰੰਗ ਪੇਂਟ ਵੀਰੇ ਬਾਡੀ ਲਾਈਨ ਦਾ ਸਾਰਾ ਰੀਜਨਲ, ਉੱਤੇ ਮਾੜੀ ਹਲਕੀ ਫੁਹਾਰ ਲੱਗੀ ਵੀ ਆ।
ਠੀਕ ਆ, ਬਾਕੀ ਆ ਬਾਡੀ ਦਾ ਸਾਰਾ ਰੀਜਨਲ ਆ।
ਹਾਂ, ਬਾਕੀ ਬਾਡੀ ਦਾ ਸਾਰਾ ਰੀਜਨਲ ਆ।
ਠੀਕ ਆ ਬਾਈ, ਗੱਲ ਕਰੀਏ ਬਾਈ ਇੰਜਨ ਗੇਅਰ ਦੀ।
ਇੰਜਨ ਗੇਅਰ ਦੀ ਵੀਰੇ ਗਾਰੰਟੀ ਆਪਣੀ,
ਪੂਰੀ ਗਾਰੰਟੀ ਆ ਬਾਈ, ਵਾਹ ਕੇ ਚਲਾ ਕੇ ਲਿਆਵੇ ਅਗਲਾ।
ਵਾਹ ਕੇ ਚਲਾ ਕੇ ਲਿਆਵੇ ਆਪਣਾ।
ਠੀਕ ਆ, ਵਾਹ ਕੇ ਚਲਾ ਕੇ tractor ਲਿਆ ਸਕਦੇ ਹੋ ਵੀ ਪੂਰਾ ਇੰਜਨ ਗੇਅਰ ਦਾ ਸੈੱਟ ਆ।
ਹਾਂ, ਸੈੱਟ ਆ ਆਪਣਾ, ਸਮਾਨ ਪੂਰਾ ਵੀਰੇ ਇਹਨੂੰ ਸਾਰਾ ਕਰਕੇ ਦੇਵਾਂਗੇ।
ਤੇ ਬਾਈ ਸਮਾਨ? ਠੀਕ ਆ, ਡੰਡਾ, ਫੱਟੀ, ਛਤਰੀ, ਪੂਰਾ ਸਾਰਾ ਸਮਾਨ ਆ।
ਹਾਂ ਹਾਂ
ਇੰਜਨ ਗੇਅਰ ਦਾ ਪੂਰਾ ਚੰਗਾ, ਅਗਲਾ ਵਾਹ ਕੇ ਚਲਾ ਕੇ ਲਿਆਵੇ।
ਹਾਂ,
ਠੀਕ ਆ ਬਾਈ, ਤੇ ਬਾਈ ਗੱਲ ਕਰੀਏ ਕਾਗਜ਼ ਪੱਤਰਾਂ ਦੀ।
ਕਾਗਜ਼ ਪੱਤਰ ਵੀ ਵੀਰੇ ਪੂਰੇ ਸਾਰੇ ਇਹਦੇ।
ਪੂਰੇ ਆ।
ਹਾਂਜੀ, ਡਿਮਾਂਡ ਵੀਰੇ 2 ਲੱਖ ਰੁਪਏ ਮੰਗਦੇ ਇਹਦਾ, ਡਬਲ ਕਲੱਚ ਹੈ ਜੀ, 2 ਲੱਖ ਰੁਪਏ ਇਕੱਲਾ।
ਤੇ ਗੱਲ ਕਰੀਏ ਡਿਮਾਂਡ ਦੀ। ਡਬਲ ਕਲੱਚ ਨਾ? 2 ਲੱਖ ਤੇ ਪੂਰਾ 2 ਲੱਖ, ਜਿਹੜਾ ਕਰਕੇ ਆਉਂਦਾ ਬਈ ਵੀਡੀਓ ਨੂੰ ਸ਼ੇਅਰ।
ਹਾਂ, 1,80,000 ਰੁਪਏ ਦੇ ਦਾਂਗੇ tractor.
ਠੀਕ ਆ ਬਾਈ, ਵੀ ਕੋਈ ਨੁਕਸ, ਕੋਈ ਕਮੀ ਪੇਸ਼ੀ?
ਕੋਈ ਨੁਕਸ ਨਹੀਂ ਵੀਰੇ, ਕਾਪੀ ਕੰਪਲੀਟ ਸਾਰੀ ਹੈ, ਸਾਰਾ ਕਾਪੀ ਡਾਕੂਮੈਂਟ ਕੰਮ।
ਠੀਕ ਆ, ਕਿਹੜੇ ਪਿੰਡ ਵਿਕਾਊਗਾ ਬਾਈ?
ਇਹ ਰੋਡੇ ਪਿੰਡ ਹੈ ਜੀ।
ਪਿੰਡ ਰੋਡੇ, ਜ਼ਿਲ੍ਹਾ ਮੋਗਾ ਹਨਾ।
ਹਾਂ ਹਾਂਜੀ ਹਾਂਜੀ, 98552 52026।
ਤੇ ਨੰਬਰ ਬੋਲ। ਹਾਂਜੀ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ ਮਾਣ ਤਾਨ ਕਰ ਦਿਓ ਜੇ।
ਮੈਂ ਕਿਹਾ ਬੇਫਿਕਰ ਹੋ ਜਾ ਬਾਈ।
ਠੀਕ ਆ ਬਾਈ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।